ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਨਾ। ਇਹਦੇ ਵਿੱਚ ਮੈਂ ਸਲਵਾਰ ਦੀ ਕਟਿੰਗ ਦੱਸੀ ਹੈ ਜੀ। ਜਿਹੜਾ ਆਪਣੇ ਕੋਲੇ ਕੱਪੜਾ ਘੱਟ ਹੁੰਦਾ ਜਾਂ ਦੋ ਮੀਟਰ ਹੁੰਦਾ ਜਾਂ ਸਵਾ ਦੋ ਮੀਟਰ ਹੁੰਦਾ, ਉਹਦੇ ਵਿੱਚੋਂ ਆਪਾਂ ਸਲਵਾਰ ਕਿਵੇਂ ਕੱਢਣੀ ਹੈ ਹਨਾ। ਉਹ ਵੀ ਸਟੇਟ ਸਲਵਾਰ ਨਹੀਂ, ਪਟਿਆਲਾ ਸਲਵਾਰ, ਜਿਹਨੂੰ ਆਪਾਂ ਪਟਿਆਲਾ ਸਲਵਾਰ ਬੋਲਦੇ ਹਾਂ ਹਨਾ। ਉਹਦੀ ਕਟਿੰਗ ਆਪਾਂ ਕਿਵੇਂ ਕਰਨੀ ਹੈ, ਕਿਵੇਂ ਕਿਵੇਂ ਆਪਾਂ ਕੱਪੜਾ ਐਡਜਸਟ ਕਰਨਾ ਹਨਾ, ਕਿੱਥੋਂ ਕਿਵੇਂ ਕੀ ਕੱਟਣਾ। ਇੱਕ ਪਹਿਲਾਂ ਸਲਵਾਰ ਹੁੰਦੀ ਸੀ ਕਿ ਜਿਹੜੀ ਨੂੰ ਆਪਾਂ ਕਹਿੰਦੇ ਸੀ ਦੂਹਰੇ ਫੇਰ ਦੀ ਸਲਵਾਰ ਹਨਾ। ਇਹ ਆਪਣੀ ਕਹਿਰੇ ਫੇਰ ਦੀ ਸਲਵਾਰ ਵੱਜਦੀ ਆ। ਦੋ ਸਲਵਾਰਾਂ ਦੀ ਮੈਂ ਕਟਿੰਗ ਦੱਸੀ ਹੈ ਇਹਦੇ ਵਿੱਚ, ਤੁਸੀਂ ਦੋਨਾਂ ਦੇ ਵਿੱਚੋਂ ਕੋਈ ਵੀ ਬਣਾ ਸਕਦੇ ਹੋ। ਜਿਵੇਂ ਕਿ ਆ ਦੇਖੋ, ਮੈਂ ਰੱਖਿਆ ਹੋਇਆ ਹੈਂਕੀ ਮੇਰਾ ਪਿੰਕ ਕਲਰ ਦਾ ਹਨਾ। ਸਾਡੇ ਕੋਲ ਹੈਂਕੀ ਪਤਾ ਕਿੱਦਾਂ ਦੇ ਹੁੰਦੇ ਆ? ਇੱਦਾਂ ਦੇ, ਜਿਹੜਾ ਕਿ ਸਲਵਾਰਾਂ ਸਲਵਾਰਾਂ ਦੇ ਵਿੱਚੋਂ ਕੱਪੜਾ ਬਚਿਆ ਹੁੰਦਾ ਜਾਂ ਕਮੀਜ਼ਾਂ 'ਚੋਂ ਬਚਿਆ ਹੁੰਦਾ, ਉੱਦਾਂ ਦਾ। ਹਾਂਜੀ, ਆਪਾਂ ਆਉਣੇ ਆ ਫਿਰ ਹਨਾ ਉਹੀ ਆਪਣੇ ਕੰਮ ਵਾਲੇ ਮੁੱਦੇ ਵੱਲ। ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਹ ਸਲਵਾਰ ਆ ਜਿਹੜੀ ਹਨਾ, ਉਹ ਹੈਲਦੀ ਲੇਡੀਜ਼ ਦੀ ਸਲਵਾਰ ਆ ਤੇ ਕੱਪੜਾ ਆਪਣੇ ਕੋਲੇ ਘੱਟ ਸੀ, ਉਹ ਆਪਾਂ ਕਿਵੇਂ ਬਣਾਈ ਹੈ ਨਾ। ਤਾਂ ਹਿੱਪ ਦੇ ਅਕੋਰਡਿੰਗ ਕਿੰਨੀ ਆਪਾਂ ਬੈਲਟ ਰੱਖਣੀ ਹੁੰਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਹਨਾ ਪਹਿਲਾਂ ਵੀ, ਉਹ ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਆਪਾਂ ਦਿੱਤੀ ਹੋਈ ਹੈ ਜੀ। ਓਕੇ, ਧੰਨਵਾਦ ਸਾਰੇ ਜਾਣੇ, ਦੇਖੋ ਵੀਡੀਓ ਦੇਖੋ ਤੇ ਮੈਨੂੰ ਕਮੈਂਟ ਕਰੋ। ਜੇ ਵਧੀਆ ਵੀਡੀਓ ਘੈਂਟ ਲੱਗੇ ਤਾਂ ਵਧੀਆ ਕਮੈਂਟ ਕਰੋ, ਜੇ ਨਹੀਂ ਘੈਂਟ ਲੱਗੀ ਤਾਂ ਮੈਨੂੰ ਗਾਲਾਂ ਕੱਢ ਸਕਦੇ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਸੀਰੀਅਸ ਨਾ ਲਿਓ, ਗਾਲਾਂ ਨਹੀਂ ਕੱਢਣੀਆਂ।
ਹਾਂਜੀ ਭੈਣੋ, ਅੱਜ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਸਿੰਪਲ ਸਲਵਾਰ ਦੀ ਕਟਿੰਗ ਕਰਨੀ ਦੱਸਣ ਲੱਗੀ ਆ। ਜਿਵੇਂ ਕਿ ਕੱਪੜਾ ਆਪਣੇ ਕੋਲ ਹੈਗਾ ਇਹ, ਇੱਕ ਮਿੰਟ ਪਹਿਲਾਂ ਮੈਂ ਕੱਪੜਾ ਮਿਣ ਲਵਾਂ ਫਿਰ ਸੁਣਾ ਦੀ। ਇੱਕ ਤੇ ਦੋ ਤੇ ਢਾਈ ਮੀਟਰ, ਢਾਈ ਮੀਟਰ ਆਪਣੇ ਕੋਲੇ ਕੱਪੜਾ ਤੇ ਆਪਣੀ ਜਿਹੜੀ ਸਲਵਾਰ ਦੀ ਲੈਂਥ ਆ ਉਹ ਆਪਣੀ ਹੈਗੀ ਆ ਅਠੱਤੀ ਉਨਤਾਲੀ, ਠੀਕ ਹੈ। ਤੇ ਸਲਵਾਰ ਜਿਹੜੀ ਹੁੰਦੀ ਆ ਆਪਣੀ ਪਿੱਛੇ ਜਾਂਦੀ ਆ, ਸੌਰੀ ਪਿੱਛੇ ਆਂਦੀ ਆਖਨੇ ਇੱਧਰ ਉੱਧਰ ਘੁੰਮਦੀ ਆ, ਉਹ ਨਾ ਘੁੰਮੇ ਹਨਾ, ਉਹਦੀ ਮੈਂ ਤੁਹਾਨੂੰ ਫੁੱਲ ਡਿਟੇਲ ਦੇਣ ਲੱਗੀ ਆ। ਪਹਿਲਾਂ ਆਪਾਂ ਕੀ ਕਰਨਾ ਜੀ, ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਸਲਵਾਰ ਹੈਗੀ ਆ ਛੱਤੀ ਇੰਚ, ਠੀਕ ਹੈ। ਜੇ ਤਾਂ ਹੁਣ ਇਹਨਾਂ ਨੇ ਪੂਰੀ ਹੈਵੀ ਸਲਵਾਰ ਬਣਾਉਣੀ ਆ ਤਾਂ ਆਪਾਂ ਕੀ ਕਰਾਂਗੇ, ਜਿੰਨਾ ਆਪਣੇ ਕੋਲੇ ਕੱਪੜਾ ਆਪਾਂ ਉਹਦੀਆਂ ਤਿੰਨ ਲੰਬਾਈਆਂ ਲਾ ਕੇ ਦੇਖਾਂਗੇ ਛੱਤੀ ਛੱਤੀ ਦੀਆਂ, ਵੀ ਤਿੰਨ ਲੈਂਦੀਆਂ ਨੇ ਕਿ ਨਹੀਂ ਲੈਂਦੀਆਂ, ਠੀਕ ਹੈ। ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਛੱਤੀ ਆ ਤਾਂ ਆਪਾਂ ਰੱਖਾਂਗੇ ਜੀ ਤੇਤੀ ਇੰਚ ਪਹੁੰਚਾ, ਤੇਤੀ ਤੇਤੀ ਦੀਆਂ ਦੇਖਾਂਗੇ ਆਪਾਂ ਤਿੰਨ ਲੰਬਾਈਆਂ ਲੈਂਦੀਆਂ ਨੇ ਜਾਂ ਨਹੀਂ ਲੈਂਦੀਆਂ, ਠੀਕ ਹੈ। ਵੈਸੇ ਮੈਨੂੰ ਲੱਗਦਾ ਵੀ ਮੇਰੇ ਤੇਤੀ ਤੇਤੀ ਦੀਆਂ ਤਿੰਨ ਲੰਬਾਈਆਂ ਲੈ ਜਾਣਗੀਆਂ। ਤੇ ਆਪਾਂ ਹੁਣ ਕੀ ਕਰਨਾ, ਆਪਾਂ ਪਹਿਲਾਂ ਤੇਤੀ ਇੰਚ ਦੀ ਇੱਕ ਲੰਬਾਈ ਲਾ ਲਵਾਂਗੇ। ਮੈਨੂੰ ਪਹਿਲਾਂ ਨਿਸ਼ਾਨ ਨਹੀਂ, ਸਿੱਧੀ ਕੈਂਚੀ ਚੱਕੋ ਤੇ ਵੱਢੋ, ਤੇ ਫਿਰ ਜੇ ਗਲਤ ਹੋ ਗਿਆ ਤੇ ਫਿਰ ਗਾਲਾਂ ਖਾਵੋ ਹਨਾ। ਆ ਦੇਖੋ, ਪਹਿਲਾਂ ਆਪਾਂ ਤੇਤੀ ਇੰਚ ਦਾ ਕੀ ਕਰਨਾ ਜੀ, ਪਹੁੰਚਾ ਲਾ ਲੈਣਾ, ਠੀਕ ਹੈ। ਪਹੁੰਚਾ ਲੈ ਗਿਆ, ਹੁਣ ਉਸ ਤੋਂ ਬਾਅਦ ਇਹਨੂੰ ਆਪਾਂ ਡਬਲ ਫੋਲਡ ਕਰ ਲਵਾਂਗੇ। ਪਹੁੰਚੇ ਦਾ ਕੱਪੜਾ ਰਹਿ ਗਿਆ, ਹੁਣ ਪਹੁੰਚਾ ਆਪਾਂ ਲਾਉਣਾ। ਜਿਵੇਂ ਕਿ ਮੇਰੇ ਕਸਟਮਰ ਦੀ ਮੂਹਰੀ ਹੈਗੀ ਆ ਸਾਢੇ ਛੇ ਇੰਚ ਤੇ ਆਪਾਂ ਲਾਵਾਂਗੇ ਜੀ ਇਹਨੂੰ ਸਾਢੇ ਗਿਆਰਾਂ ਇੰਚ, ਕਿਉਂਕਿ ਜੇ ਆਪਾਂ ਪਹੁੰਚਾ ਵੱਡਾ ਲੈਂਦੇ ਹਾਂ, ਕੁੰਦਾ ਘੱਟ ਲੈਂਦੇ ਹਾਂ, ਫਿਰ ਕੀ ਹੁੰਦਾ ਪਿੱਛੇ ਤੋਂ ਸਲਵਾਰ ਚੱਕੀ ਜਾਂਦੀ ਆ। ਤੇ ਜੇ ਆਪਾਂ ਕੁੰਦਾ ਵੀ ਪਹੁੰਚੇ ਤੇ ਬਰੋਬਰ ਕਰਕੇ ਪਹੁੰਚਾ ਬਣਾਵਾਂਗੇ ਫਿਰ ਆਪਣੀ ਸਲਵਾਰ ਨਹੀਂ ਚੱਕੀ ਜਾਂਦੀ। ਸਾਢੇ ਗਿਆਰਾਂ ਗਿਆਰਾਂ ਹਾਂ, ਆਪਣਾ ਹੋ ਗਿਆ ਪੌਂਚਾ। ਤੇ ਹੁਣ ਪੌਂਚੇ ਤੇ ਆਪਾਂ ਪਾਉਣੀ ਹੁੰਦੀ ਆ ਕਾਟ, ਜਿਹੜੀ ਕਿ ਸਲਵਾਰ ਚੱਕੀ ਚੱਕੀ ਰਹੇ, ਹਨਾ। ਇੱਕ ਤਾਂ ਕਾਟ ਹੁੰਦੀ ਹੈ ਜਿਹੜੀਆਂ ਕੁੜੀਆਂ ਪਾਉਂਦੀਆਂ ਨੇ, ਉਹ ਤੁਹਾਨੂੰ ਮੈਂ ਬਾਅਦ ਚ ਦੱਸੂਗੀ ਸਲਵਾਰ ਜੋੜ ਕੇ, ਹਨਾ। ਇਹ ਆਪਾਂ ਕੀ ਕਰਨਾ ਜੀ, ਡੇਢ ਇੰਚ ਇੱਥੋਂ ਰੱਖ ਲੈਣਾ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਵਾਂਗੇ। ਕਈ ਭੈਣਾਂ ਕੀ ਕਰਦੀਆਂ ਨੇ, ਇੱਥੇ ਪਲੇਟ ਪਾ ਦਿੰਦੀਆਂ ਨੇ, ਪਤਾ ਨਹੀਂ ਉਹ ਮਤਲਬ ਕਿ ਵਧੀਆ ਲੱਗਦਾ ਜਾਂ ਨਹੀਂ ਲੱਗਦਾ, ਮੈਨੂੰ ਤਾਂ ਨਹੀਂ ਵਧੀਆ ਲੱਗਦਾ, ਹਨਾ। ਤੇ ਜਿਹੜੀ ਆਪਣੀ ਸਲਵਾਰ ਦੀ ਬੈਲਟ ਹੁੰਦੀ ਹੈ ਜੀ, ਉਹ ਬੈਲਟ ਆਪਾਂ ਕੱਟਣੀ ਹੁੰਦੀ ਜਿਵੇਂ ਆਪਣੀ ਹਿੱਪ ਆ ਗਈ। ਹਿੱਪ ਹੈਗੀ ਮੇਰੇ ਕਸਟਮਰ ਦੀ ਚੌਵੀ ਇੰਚ ਤੇ ਇਹ ਜਿਹੜੀ ਬੈਲਟ ਆ ਇਹ ਮੈਂ ਲਾਉਂਗੀ ਛੱਬੀ ਇੰਚ, ਦੋ ਇੰਚ ਐਕਸਟਰਾ, ਠੀਕ ਹੈ, ਛੱਬੀ ਤੇ ਮੈਂ ਲਾਉਂਗੀ ਇਹ ਸਤਾਈ ਇੰਚ ਤਿਆਰ ਆਪਾਂ ਲੈ ਲਈ ਆ। ਤੇ ਜਿਹੜੀ ਬੈਲਟ ਦੀ ਚੌੜਾਈ ਹੁੰਦੀ ਆ ਉਹ ਆਪਾਂ ਸੱਤ ਹੀ ਲੈਂਦੇ ਆ ਜੀ, ਦੋ ਕੁ ਇੰਚ ਸੀਨਾ ਸੂਨਾ ਚ ਆ ਜਾਂਦਾ। ਤੇ ਕਈ ਵਾਰ ਮੈਂ ਸਾਢੇ ਸੱਤ ਵੀ ਲਵਾਂ ਨਾ ਤਾਂ ਵੀ ਅੱਧਾ ਇੰਚ ਕੱਪੜਾ ਵੱਧ ਹੀ ਜਾਂਦਾ, ਉਹ ਕਦੇ ਵੀ ਨਹੀਂ ਵਿੱਚ ਆਉਂਦਾ। ਕਈ ਵਾਰ ਮੈਂ ਸੋਚ ਕੇ ਲੈਂਦੀ ਵੀ ਚੱਲ ਥੋੜ੍ਹੇ ਜਿਹੇ ਇਹਦੀ ਕੀ ਕਟਿੰਗ ਕਰੂੰਗੀ, ਆਪਾਂ ਸੀਨਾ 'ਚ ਦੇ ਦਾਂਗੇ, ਬਟ ਨਹੀਂ। ਹਲੋ, ਆਹ ਹੋ ਗਈ ਜੀ ਆਪਣੀ ਬੈਲਟ ਤਿਆਰ। ਤੇ ਹੁਣ ਆਪਾਂ ਕੀ ਕਰਨਾ, ਜੇ ਆਪਣੇ ਕੋਲ ਕੱਪੜਾ ਘੱਟ ਹੋਵੇ ਫਿਰ ਆਪਾਂ ਸਲਵਾਰ ਦੀ ਕਟਿੰਗ ਕਿਵੇਂ ਕਰਨੀ ਹੈ, ਠੀਕ ਹੈ। ਮੇਨ ਆਪਣਾ ਮੋਟਿਵ ਇਹ ਆਗਾ। ਜੇ ਭੈਣੋ ਤੁਹਾਨੂੰ ਵੀਡੀਓ ਘੈਂਟ ਲੱਗੀ ਹੈ ਹਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਕਿਉਂਕਿ ਮੈਨੂੰ ਤੁਹਾਡੇ ਸਾਥ ਦੀ, ਸਾਰਿਆਂ ਦੀ ਤੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਹ ਕਿਉਂ ਜ਼ਰੂਰਤ ਆ ਉਹ ਮੈਂ ਤੁਹਾਨੂੰ ਦੱਸੂੰਗੀ ਇੱਕ ਦਿਨ, ਬਟ ਮੈਂ ਇੱਕ ਵਾਰ ਇੰਨਾ ਹੀ ਕਹੂੰਗੀ ਕਿ ਮੈਨੂੰ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਆ, ਹਨਾ। ਹੁਣ ਕੀ ਕਰਨਾ ਜੀ, ਆਪਾਂ ਲੰਬਾਈ ਲਾ ਲੈਣੀ ਆ। ਤੇਤੀ ਇੰਚ ਤੇ ਆਪਣੀ ਲੰਬਾਈ ਲੱਗ ਗਈ ਆ, ਇੱਥੇ ਆ ਗਿਆ ਆਪਣਾ ਨਿਸ਼ਾਨ। ਇੱਥੋਂ ਆਪਾਂ ਕਰਨਾ ਢਾਈ ਇੰਚ ਦਾ ਕੁੰਦੇ ਦੀ ਚੌੜਾਈ ਲਾ ਲੈਣੀ ਹੈ, ਠੀਕ ਹੈ। ਤੇ ਇੱਥੋਂ ਆਪਾਂ ਲੈ ਲਿਆ ਦਸ ਇੰਚ ਆਸਣ, ਤੇ ਇੱਥੋਂ ਆਪਾਂ ਇੰਚੀ ਟੇਪ ਰੱਖੋ ਤੇ ਨਿਸ਼ਾਨ ਲਾ ਦਿਓ, ਠੀਕ ਹੈ। ਆਹ ਹੋ ਗਿਆ ਆਪਣਾ ਦੋ ਕੁੰਦੇ ਆਪਣੇ ਆਹ ਨਿਕਲ ਗਏ ਆ, ਕੁੰਦੇ ਚਾਹੀਦੇ ਹੁੰਦੇ ਆਪਾਂ ਨੂੰ ਚਾਰ। ਮੇਰੇ ਫੋਨ ਤੇ ਫੋਨ ਆ ਰਿਹਾ। ਹੈਲੋ ਹੈਲੋ, ਹਾਂਜੀ ਵੀਰੇ, ਹਾਂਜੀ ਵੀਰੇ, ਤਰਪਾਈ ਨੂੰ ਭੇਜੇ ਹੋਏ ਆ, ਜਦੋਂ ਹੀ ਆ ਗਏ ਨਾ ਮੈਂ ਤੁਹਾਨੂੰ ਫੋਨ ਕਰ ਦਿੰਦੀ ਆ। ਹਾਂਜੀ, ਆਏ ਨਹੀਂ ਵੀਰੇ ਹਜੇ, ਉਹ ਸ਼ਾਮ ਜੇ ਨੂੰ ਲੈ ਕੇ ਗਈ ਆ ਕੁੜੀ, ਪਹਿਲਾਂ ਕਹਿੰਦੀ ਮੀਂਹ ਆਈ ਜਾਂਦਾ, ਮੈਂ ਠਹਿਰ ਕੇ ਆਉਂਗੀ। ਹਾਂਜੀ ਹਮ, ਠੀਕ ਹੈ ਵੀਰੇ, ਮੈਂ ਫੋਨ, ਹਾਂ ਵੀਰੇ, ਹਾਂ ਹਾਂ, ਕੋਸ਼ਿਸ਼ ਤਾਂ ਮੇਰੀ ਇਹੀ ਹੈ ਮੈਂ ਦੇ ਕੇ ਜਾਊਂਗੀ, ਤੇ ਬਟ ਜੇ ਮਾੜਾ ਮੋਟਾ ਲੱਗਿਆ ਲੇਟ ਫਲੇਟ ਫਿਰ ਮੈਂ ਸੁਬਾਹ ਆ ਕੇ ਫੋਨ ਕਰ ਦਿੰਦੀ ਹਾਂ। ਠੀਕ ਹੈ ਵੀਰੇ, ਠੀਕ ਹੈ, ਓਕੇ ਓਕੇ ਓਕੇ।
ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਣਾ ਦੇਖੋ ਵੀ ਆਸਣ ਆਪਣਾ ਇੱਥੇ ਲੱਗ ਗਿਆ, ਠੀਕ ਹੈ। ਤੇ ਇੱਥੇ ਆਪਾਂ ਜਿਹੜੇ ਦੋ ਦੋ ਕੁੰਦੇ ਹੋਰ ਕੱਢਣੇ, ਉਹਨਾਂ ਦਾ ਆਪਾਂ ਨਿਸ਼ਾਨ ਲਾ ਲਿਆ ਇੱਥੇ। ਤੇ ਹੁਣ ਆਪਾਂ ਕੀ ਕਰਨਾ ਜੀ, ਇਧਰੋਂ ਆਪਾਂ ਦਸ ਇੰਚ, ਹੁਣ ਮੈਂ ਇਹ ਕਟਿੰਗ ਨਹੀਂ ਕਰਨ ਲੱਗੀ, ਸਿਰਫ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਆਪਾਂ ਇਹ ਕੱਢਣਾ ਕਿਵੇਂ ਆ। ਦੇਖੋ ਢਾਈ ਇੱਥੋਂ ਹੋ ਗਿਆ, ਹੁਣ ਆਪਾਂ ਇਹਦੀ ਲੈਂਥ ਨਾਪ ਲੈਣੀ ਹੈ ਤੇਤੀ ਇੰਚ, ਠੀਕ ਹੈ। ਇਹ ਆ ਗਿਆ ਆਪਣਾ ਇੱਥੋਂ ਤੱਕ ਆ ਰਿਹਾ। ਇੱਕ ਤਾਂ ਮੇਰਾ ਟੇਬਲ ਛੋਟਾ ਹੈਗਾ, ਇਹ ਬਣ ਗਿਆ ਆਪਣਾ ਇੱਥੋਂ ਤੱਕ। ਹੁਣ ਤੁਸੀਂ ਦੇਖੋ ਵੀ ਆਹ ਆਪਾਂ ਕੁੰਦੇ ਦੀ ਕਟਿੰਗ ਕਰ ਲਈ, ਇੱਥੋਂ ਕਟਿੰਗ ਕਰਕੇ ਇਹਨੂੰ ਆਪਾਂ ਚੱਕ ਕੇ ਇਹਦੇ ਉੱਪਰ ਰੱਖ ਲੈਣਾ, ਫਿਰ ਇੱਥੋਂ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ, ਠੀਕ ਹੈ। ਇੱਕ ਤਰੀਕਾ ਹੋ ਗਿਆ ਇਹ ਸਲਵਾਰ ਦਾ, ਜੇ ਆਪਣੇ ਕੋਲੇ ਕੱਪੜਾ ਘੱਟ ਹੈ ਤਾਂ, ਠੀਕ ਹੈ। ਇੱਕ ਤਰੀਕਾ ਹੋਰ ਆ, ਉਹ ਮੈਂ ਤੁਹਾਨੂੰ ਦੱਸਦਾ, ਉਹ ਮੈਂ ਸਲਵਾਰ ਆਪ ਕੱਟਣ ਲੱਗੀ ਆ ਕਿਉਂਕਿ ਕਸਟਮਰ ਦੀ ਜਿਹੜੀ ਹਿੱਪ ਆ ਉਹ ਹੈਗੀ ਚੌਵੀ ਇੰਚ, ਠੀਕ ਹੈ। ਤੇ ਜਿਹੜਾ ਹੁਣ ਆਪਣਾ ਪਣਾ ਹੈਗਾ ਇਹਦਾ, ਇਹਦਾ ਪਣਾ ਹੈਗਾ ਮੈਨੂੰ ਲੱਗਦਾ ਸਾਰਾ ਹੀ ਇੱਕੀ ਇੰਚ, ਤਾਂ ਕਰਕੇ ਆਪਾਂ ਨੂੰ ਇਹ ਡਬਲ ਫੋਲਡ ਕਰਕੇ ਫਿਰ ਕਟਿੰਗ ਕਰਨੀ ਪਊ। ਹਾਂਜੀ ਅੰਕਲ, ਹਾਂਜੀ ਹਾਂਜੀ। ਆ ਦੇਖੋ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕੱਪੜੇ ਨੂੰ ਜਮਾ ਫੋਲਡ ਕਰਕੇ ਵਿਛਾ ਲੈਣਾ। ਹੁਣ ਆਪਾਂ ਇੱਥੋਂ ਆਪਾਂ ਇੰਚੀ ਟੇਪ ਰੱਖਣਾ, ਇੱਥੋਂ ਲਿਜਾ ਕੇ ਸਾਰਾ ਜਿੰਨਾ ਆਪਣਾ ਕੱਪੜਾ ਇਹ ਹੈਗਾ ਆਪਣਾ ਸਾਢੇ ਤੇਤੀ ਇੰਚ, ਠੀਕ ਹੈ। ਆਪਾਂ ਇਹਨੂੰ ਕੀ ਕਰਨਾ, ਮੇਰਾ ਟੇਬਲ ਛੋਟਾ, ਮੈਂ ਨੀਚੇ ਬਣਾ ਨਹੀਂ ਸਕਦੀ ਵੀਡੀਓ, ਜਾਂ ਮੈਂ ਲੇਟਣਾ ਪੈਂਦਾ ਥੱਲੇ। ਆ ਦੇਖੋ ਇੱਥੇ ਆਪਾਂ ਕੀ ਕੀਤਾ ਜੀ, ਤੇਤੀ ਤੇਤੀ ਦੀਆਂ ਮੇਰੀਆਂ ਪੂਰੀਆਂ ਦੋ ਲੰਬਾਈਆਂ ਹੀ ਇਹ, ਆਪਾਂ ਇੱਥੋਂ ਢਾਈ ਇੰਚ ਦਾ ਨਿਸ਼ਾਨ ਲਾ ਲਿਆ, ਠੀਕ ਹੈ। ਇੱਧਰੋਂ ਲਾ ਲਿਆ ਢਾਈ ਇੰਚ ਦਾ ਨਿਸ਼ਾਨ, ਫਿਰ ਢਾਈ ਆਪਾਂ ਇੱਥੋਂ ਲਾਉਣਾ। ਆ ਮੇਰਾ ਥੋੜਾ ਜਿਹਾ ਕੱਟ ਲੱਗਿਆ ਹੋਇਆ, ਆ ਜਾਣਾ ਸੈੱਟ। ਢਾਈ ਇੰਚ ਦਾ ਨਿਸ਼ਾਨ ਆਪਾਂ ਇੱਥੋਂ ਲਾ ਲਿਆ। ਫਿਰ ਆਪਾਂ ਕੀ ਕਰਨਾ, ਇਹਨਾਂ ਨੂੰ ਆਪਾਂ ਇਦਾਂ ਕਰਕੇ ਮਿਲਾ ਦੇਣਾ। ਇਹਦੀ ਸਟਿਚਿੰਗ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹਦੀ ਮੈਂ ਸਟਿਚਿੰਗ ਨਹੀਂ ਪਾਉਂਗੀ, ਸਿਰਫ ਇਹਦੀ ਮੈਂ ਕਟਿੰਗ ਕਟਿੰਗ ਪਾਉਂਗੀ। ਜੇ ਤੁਸੀਂ ਕਹੋਗੇ ਵੀ ਬਲ ਪਾਉਣ ਦੀ ਸਾਨੂੰ ਚਾਹੀਦੀ ਹੈ ਹਨਾ ਵੀਡੀਓ, ਤਾਂ ਉਹ ਫਿਰ ਮੈਂ ਅਗਲੀ ਵੀਡੀਓ ਬਣਾ ਦੂੰਗੀ। ਆ ਦੇਖੋ ਨਿਸ਼ਾਨ ਆਪਾਂ ਲਾ ਚੁੱਕੇ ਆ। ਆ ਦੇਖੋ ਹੁਣ ਆਪਾਂ ਚੱਕਣੀ ਹੈ ਕੈਂਚੀ। ਹੁਣ ਮੇਰੀ ਕੈਂਚੀ ਕਿੱਧਰ ਭੱਜ ਗਈ? ਕੈਂਚੀ ਆਪਾਂ ਚੱਕਣੀ ਏਦਾਂ ਐਂ ਕਰਕੇ ਇਹਨੂੰ ਕੱਟ ਦੇਣਾ। ਜੇ ਕਿਸੇ ਨੂੰ ਨਹੀਂ ਪਤਾ ਤਾਂ ਹਨਾ ਕੈਂਚੀ ਕਿਵੇਂ ਚਲਾਈ ਦੀ ਆ, ਤਾਂ ਉਹ ਮੇਰੇ ਕੋਲੋਂ ਸਿੱਖ ਸਕਦਾ। ਆਨਲਾਈਨ ਆਪਣੀ ਫੀਸ ਹੈਗੀ ਜੀ ਦਸ ਹਜ਼ਾਰ ਰੁਪਏ ਸਿਰਫ ਕੈਂਚੀ ਚਲਾਉਣ ਦੀ, ਠੀਕ ਹੈ। ਤੇ ਆਫਲਾਈਨ ਵੀ ਆਪਣੀ ਵੱਧਦੀ ਆ ਫੀਸ, ਫੀਸ ਆਪਣੀ ਬਹੁਤ ਜ਼ਿਆਦਾ ਗਈ। ਹੁਣ ਆਪਣਾ ਕੁੰਦਾ ਆ ਗਿਆ ਇਹ ਇੱਥੇ, ਆ ਜਾਊਗਾ ਸਹੀ, ਹਾਂ ਆ ਗਿਆ ਬਸ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਕੁੰਦਾ ਆਪਣਾ ਇਦਾਂ ਆ ਗਿਆ, ਜਮਾ ਸਹੀ ਆਈ ਆ ਆਪਣੀ ਜਿਹੜੀ ਹੁੰਦੀ ਹੈ ਨਾ ਕਟਾਈ। ਤੇ ਹੁਣ ਆਪਾਂ ਕੀ ਕਰਨਾ, ਕੱਢਣਾ ਆਸਣ ਇਹਦਾ। ਆਸਣ ਹਰ ਇੱਕ ਬੰਦੇ ਦਾ ਨਾਰਮਲੀ ਆਸਣ ਵਿਦ ਬੈਲਟ ਆਪਾਂ ਰੱਖਦੇ ਹੁੰਦੇ ਆ, ਮੈਨੂੰ ਲੱਗਦਾ ਵੀ ਚੌਦਾਂ ਜਾਂ ਪੰਦਰਾਂ, ਮੈਂ ਆਪਦਾ ਤੇਰਾਂ ਰੱਖਦੀ ਹੁੰਦੀ ਆ, ਠੀਕ ਹੈ। ਤੇ ਆਪਾਂ ਕੀ ਕਰਨਾ, ਦਸ ਤੇ ਨੌ ਇੱਧਰ ਰਹਿ ਗਿਆ, ਤੇ ਆਪਾਂ ਲਵਾਂਗੇ ਜਿੱਥੋਂ ਗਿਆਰਾਂ ਇੰਚ ਆਸਣ। ਗਿਆਰਾਂ ਇੰਚ ਆਸਣ ਲੈ ਕੇ ਆਪਾਂ ਕਟਿੰਗ ਕਰ ਦੇਣੀ ਆ ਇੱਦਾਂ ਕਰਕੇ।
ਉਸ ਤੋਂ ਬਾਅਦ ਐਂ ਹੋ ਗਿਆ ਇਹ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਕੱਟ ਲੱਗਿਆ ਹੋਇਆ ਸੀਗਾ, ਇਹਨੂੰ ਆਪਾਂ ਇਦਾਂ ਕਰਕੇ ਐਂ ਵੱਢ ਦੇਣਾ, ਠੀਕ ਹੈ। ਆ ਦੇਖੋ ਜੀ, ਸਲਵਾਰ ਦੀ ਆਪਣੀ ਹੋ ਗਈ ਆ ਕਟਾਈ।